ਇਹ ਜੀ ਆਪਣਾ ਸੇਮ ਨਾਲਾ ਹੁੰਦਾ ਜੀ ਨਾਲ ਨਾਲ ਨਹਿਰ ਦੇ, ਉਹਦਾ ਗੰਦਾ ਪਾਣੀ ਹੈ ਜੀ ਸਾਰਾ।
ਜੇ ਗੱਲ ਕਰੀਏ ਕਿੰਨਾ ਕੁ ਪਾਣੀ ਆਇਆ?
ਇਹ ਪਾਣੀ ਹੁਣ ਵੀ ਜੀ ਸੌ- ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਸੁੱਕ ਚੁੱਕਿਆ ਜੀ, ਅਜੇ ਵੀ ਡੇਢ ਦੋ ਫੁੱਟ ਪਾਣੀ ਹੈਗਾ ਜੀ। ਤੇ ਆਹ ਤੁਹਾਡੇ ਸਾਹਮਣੇ ਵੇਖ ਲਓ ਜੀ, ਬਹੁਤ ਬੁਰੇ ਹਾਲ ਹੈ ਜੀ।
ਤੁਹਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ ਜੀ?
ਇਹ ਸਾਰਾ ਕਮਰਾ ਟਿਕ ਟਿਕਾ ਟਿੱਗਣ ਵਾਲਾ ਹੋਇਆ ਪਿਆ ਜੀ ਤੇ ਟਾਈਮ ਪਾਸ ਮਸਾਂ ਕਰਦੇ। ਇੱਥੋਂ ਕੋਈ ਸਾਡੇ ਕੋਲ ਏਡੀ ਜ਼ਿਆਦਾ ਨਹੀਂ, ਅੱਜ ਤਾਂ ਆਪਾਂ ਕਨਾਲ ਡੇਢ ਕਨਾਲ ਚਾਰਾਂ ਭਰਾਵਾਂ ਕੋਲੇ ਜੀ। ਇਹਦੇ ਵਿੱਚ ਅਸੀਂ ਟਾਈਮ ਪਾਸ ਕਰਦੇ, ਹੋਰ ਸਾਡੇ ਕੋਲ ਹੈ ਨਹੀਂ ਕੁਛ।
ਪਾਣੀ ਜਿਹੜਾ ਇਹ ਆਇਆ,
ਇਹ ਪਾਣੀ ਸੇਮ ਨਾਲੇ ਦਾ ਜੀ, ਗੰਦੇ ਦਾ। ਇਹ ਗੰਦਾ ਪਾਣੀ ਸੇਮ ਨਾਲੇ ਦਾ ਟੁੱਟ ਕੇ ਇਹਨੂੰ ਚੜ ਜਾਂਦਾ ਜੀ। ਉਹਦੀ ਸਫਾਈ ਕੋਈ ਨਹੀਂ ਹੋ ਰਹੀ ਸੇਮ ਨਾਲੇ ਦੀ, ਉਹਦਾ ਪਾਣੀ ਗੰਦਾ ਆ ਰਿਹਾ ਜੀ। ਹਰ ਸਾਲ ਹੀ ਸਾਡੇ ਤਾਂ ਹਰ ਸਾਲ ਇੱਦਾਂ ਹੁੰਦਾ ਜੀ, ਜਦੋਂ ਸਾਉਣ ਭਾਦੋ 'ਚ ਮੀਂਹ ਆਉਂਦਾ ਜੀ। ਤੇ
ਕਿੰਨਾ ਕੁ ਪਾਣੀ ਆਉਂਦਾ? ਹੋਰ ਵੀ ਤੁਹਾਡੇ ਘਰ ਤੋਂ ਇਲਾਵਾ ਹੋਰ ਵੀ ਕੋਈ ਆਉਂਦੇ ਆ ਇਹਦੇ ਵਿੱਚ?
ਹਾਂਜੀ, ਆ ਵੇਖੋ ਸਾਰਾ ਘੱਟੋ ਘੱਟ ਪੰਜਾਹ ਕਿੱਲਿਆਂ ਦੇ ਵਿੱਚ ਪਾਣੀ ਹੈ ਜੀ ਇੱਥੇ, ਚਾਲੀਆਂ ਪੰਜਾਹ ਕਿੱਲਿਆਂ ਦੇ ਵਿੱਚ ਪਾਣੀ, ਸਾਰੇ ਬੁਰੇ ਹਾਲ ਹੈ ਜੀ।
ਨਹੀਂ, ਜੇ ਇਸ ਤਰ੍ਹਾਂ ਤੁਸੀਂ ਦੱਸਿਆ ਵੀ ਇਹਦੀ ਡਰੇਨ ਦੀ ਸਫਾਈ ਨਹੀਂ ਹੁੰਦੀ ਗੀ, ਤੇ ਪਾਣੀ ਹਰ ਸਾਲ ਹੀ ਇੱਥੇ ਆਇਆ ਤਾਂ ਹਰ ਸਾਲ
ਹਾਂਜੀ। ਹਾਂਜੀ, ਆ ਜਾਂਦਾ ਜਦੋਂ ਪਾਣੀ ਜਦੋਂ ਪਾਣੀ ਤਕੜਾ ਮੀਂਹ ਤੇ ਚੰਗੇ ਪੈਂਦੇ, ਉਦੋਂ ਪਾਣੀ ਵੱਧ ਕੇ ਤੇ ਉਹ ਡਰੇਨ ਦਾ ਜਿਹੜਾ ਵੱਟ ਵੱਧੀ ਆ ਪ- ਵੱਟ ਖੇਤਾਂ ਵਾਲੇ ਪਾਸੇ, ਉਹ ਟੁੱਟ ਕੇ ਪਾਣੀ ਆ ਜਾਂਦਾ ਸਾਰਾ ਆ ਜਾਂਦਾ ਜੀ।
ਇਹ ਫਿਰ ਇੱਥੇ ਰਹਿੰਦਾ ਕੌਣ ਸੀਗਾ ਜਿਸ ਤਰ੍ਹਾਂ ਹਾਲਾਤ ਵੇਖ ਰਹੇ ਹੋ?
ਹਾਂਜੀ, ਇੱਥੇ ਮੈਂ ਰਹਿੰਦਾ ਸਾਫ ਰਹਿੰਦਾ ਜੀ ਇੱਥੋਂ ਸ- ਅਸੀਂ ਚਾਰ ਚਾਰ ਜੀ ਹਾਂ ਜੀ।
ਇੱਥੇ ਹੁਣ ਕੌਣ ਰਹਿੰਦਾ? ਕਿੰਨੇ ਘਰ ਦੇ ਮੈਂਬਰ ਆ ਤੁਹਾਡੇ? ਕਿਸ ਤਰ੍ਹਾਂ ਫਿਰ ਰਹਿੰਦੇ ਸੀਗੇ, ਹੁਣ ਇਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਕੀ ਲੱਗਦਾ ਤੁਹਾਨੂੰ?
ਕੰ- ਹਾਂਜੀ,
ਕਿਸ ਕਿੱਦਾਂ ਦੇ ਲੱਗਦਾ ਤੁਹਾਨੂੰ ਕਮਰੇ ਦੀ ਸਥਿਤੀ ਕਿਵੇਂ ਹੈ ਹੁਣ?
ਇੱਕ ਸਿਟੀ ਜਮਾਂ ਡਿੱਗਣ ਵਾਲੇ ਜੀ ਇਸ ਵਕਤ, ਹੁਣ ਮੀਂਹ ਨੇ ਜਮਾਂ ਪਾਟ ਗਏ ਕਮਰੇ ਜੀ, ਬੁਰਾ ਹਾਲ ਹੈ ਜੀ ਇਸ ਵਕਤ। ਨੀਂਹ ਹੁਣ ਜੀ ਬਾਹਰ ਸ਼ਹਿਰ ਗਏ ਚੱਕ ਕੇ ਸਮਾਨ ਤੋਂ,
ਤੇ ਹੁਣ ਫਿਰ ਕਿੱਥੇ ਰਹਿੰਦੇ ਤੁਸੀਂ? ਉੱਥੇ ਕਿੱਥੇ ਰਹਿ ਰਹੇ ਹੋ ਤੁਸੀਂ?
ਉੱਥੇ ਡੋਗਰ ਬਸਤੀ 'ਚ ਜੀ।
ਤੁਹਾਡੇ ਕੋਲੇ ਪ੍ਰਸ਼ਾਸਨ ਕੋਈ ਆਇਆ ਕੋਈ?
ਨਹੀਂ, ਕੋਈ ਨਹੀਂ ਆਇਆ ਜੀ ਸਾਡੇ ਕੋਲ, ਕਿਸੇ ਨੇ ਨਹੀਂ ਸਾਡੀ ਬਾਤ ਪੁੱਛੀ ਆ ਕੇ।
ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਬੇਨਤੀ ਕਰਦੇ ਜੀ ਸਾਡੀ ਕੋਈ ਸਰਕਾਰ ਵੱਲੋਂ ਜਾਂ ਕੋਈ ਕਿਸੇ ਵੱਲੋਂ ਮਦਦ ਹੋ ਜਾਏ ਵੀ ਸਾਡੇ ਬਹੁਤ ਬੁਰੇ ਹਾਲ ਹੈ ਜੀ।
ਇਹ ਪਾਣੀ ਕਿੱਥੋਂ ਆਇਆ ਫਿਰ, ਕਿਹੜਾ ਪਾਣੀ ਹੈ ਇਹ?
ਸੇਮ ਨਾਲੇ ਦਾ ਟੁੱਟਿਆ ਹੋਇਆ।
ਤੇ ਇਹ ਫਿਰ ਇੱਥੇ ਜਿਹੜਾ ਤੁਹਾਡਾ ਘਰ ਹੈਗਾ, ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਕੌਣ ਕੌਣ ਰਹਿੰਦਾ ਸੀ, ਕਿਸ ਤਰ੍ਹਾਂ ਹੈਗੀ ਹੈ?
ਅਸੀਂ ਚਾਰ ਜੀ ਹਾਂ ਘਰ ਦੇ, ਦੋ ਮੁੰਡੇ ਆ, ਦੋਵੇਂ ਅਸੀਂ। ਇੱਥੇ ਜਦੋਂ ਪਾਣੀ ਆ ਜਾਂਦਾ ਉਦੋਂ ਬਹੁਤ ਔਖਾ ਹੁੰਦਾ। ਹਰ ਸਾਲ ਆ ਜਾਂਦਾ ਸੇਮ ਨਾਲੇ ਦਾ ਪਾਣੀ ਟੁੱਟ ਕੇ, ਕੋਈ ਨਹੀਂ ਪੁੱਛਦਾ ਇੱਥੇ ਆ ਕੇ।
ਤੇ ਕੀ ਕਾਰਨ ਕੀ ਪਾਣੀ ਬਣਦਾ ਪਾਣੀ ਆਉਣ ਦਾ?
ਪਾਣੀ ਪਿੱਛੇ ਕੋਈ ਵੇਖਦਾ ਹੀ ਨਹੀਂ ਉਹਨੂੰ ਪਾਣੀ ਨੂੰ, ਜਦੋਂ ਆ ਜਾ ਮੀਂਹ ਪੈਂਦੇ ਉਦੋਂ ਕੋਈ ਗੌਰ ਨਹੀਂ ਕਰਦਾ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹਰ ਸਾਲ ਆ ਜਾਂਦਾ, ਫਿਰ ਕਿੰਨਾ ਕੁ ਨੁਕਸਾਨ ਹੁੰਦਾ ਤੁਹਾਡਾ?
ਨੁਕਸਾਨ ਉਦੋਂ ਤਾਂ ਜਦੋਂ ਥੋੜਾ ਹੁੰਦਾ ਉਦੋਂ ਤਾਂ ਮਾੜਾ ਮੋਟਾ ਟਾਈਮ ਪਾਸ ਕਰ ਲਈਦਾ, ਜੇ ਜ਼ਿਆਦਾ ਆ ਜਾਏ ਤਾਂ ਫਿਰ ਸਾਨੂੰ ਇੱਥੋਂ ਬਾਹਰ ਨਿਕਲਣਾ ਪੈਂਦਾ।
ਫਿਰ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਤੁਹਾਡੇ ਕਮਾਈ ਦਾ ਸਾਧਨ ਕੀ ਹੈ ਤੁਹਾਡਾ?
ਕਮਾਈ ਦਾ ਸਾਧਨ ਕੋਈ ਨਹੀਂ, ਦਿਹਾੜੀ ਦਾ ਕੰਮ ਆ। ਲੱਗ ਗਈ ਠੀਕ ਹੈ, ਨਹੀਂ ਤਾਂ ਫਿਰ।
ਹੁਣ ਕਿੱਥੇ ਫਿਰ ਰਹਿ ਰਹੇ ਹੋ ਤੁਸੀਂ ਇਸ ਵੇਲੇ?
ਅਸੀਂ ਸ਼ਹਿਰ ਹੈ।
ਨਹੀਂ ਫਿਰ ਹੁਣ ਇੱਥੇ ਰਹਿ ਅਹ ਇਸ ਜਗ੍ਹਾ ਦੇ ਵਿੱਚ ਕਮਰੇ ਦੇ ਵਿੱਚ ਰਹਿੰਦਾ ਕੋਈ?
ਕੋਈ ਨਹੀਂ ਰਹਿੰਦਾ ਇੱਥੇ।
ਇਹ ਜੀ ਪ- ਪਸ਼ੂ ਆ ਸਾਡਾ ਜੀ।
ਹਾਲਾਤ ਕਿਸ
ਉਹ ਪਸ਼ੂ ਇੱਕ ਕਰਕੇ ਉਹ ਬੱਚੇ ਗੇੜਾ ਮਾਰ ਲੈਂਦੇ, ਇਹ ਮਾਰ ਲੈਂਦੇ।
ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਆ ਹੁਣ ਕਮਰਿਆਂ ਦੇ?
ਔਖਾ ਆ, ਡਰ ਰਾਤ ਨੂੰ ਡਰ ਲੱਗਦਾ ਵੀ ਬੱਚਾ ਇੱਥੇ ਕੋਈ ਨਾ ਕੋਈ ਪੈਂਦਾ ਜਾਂ ਇਹ ਪੈਂਦੇ ਆ, ਮੀਂਹ ਕਣੀ ਜ਼ਿਆਦਾ ਆ ਜੇ ਤੇ ਫਿਰ ਇੱਥੇ ਕੌਣ ਇਹਨਾਂ ਦਾ ਜ਼ਿੰਮੇਵਾਰ?
ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇੱਥੋਂ ਦੇ ਹਾਲਾਤ ਵੇਖੇ ਜਾਣ ਇਹਨਾਂ ਦੇ।